ਸੋ ਲਓ ਵੀ ਮੁੰਡੇ, ਹੁਣ ਵਿਆਹਾਂ ਸ਼ਾਦੀਆਂ ਪਾਰਟੀਆਂ ਜਾਗੋ ਤੇ ਜਾਣ ਦੀ ਤਿਆਰੀ ਕਰ ਲਓ। ਹੁਣ ਪੁਰਾਣੇ ਕੱਪੜੇ ਪਾ ਕੇ ਨਹੀਂ ਜਾਣਾ, ਹੁਣ ਤੁਸੀਂ ਨਵੇਂ ਕੋਟ ਪੈਂਟ ਪਾ ਕੇ ਜਾਓਗੇ। ਹੁਣ ਟੈਨਸ਼ਨ ਲੈਣ ਦੀ ਲੋੜ ਨਹੀਂ ਵੇਖਣਾ ਨਹੀਂ ਸਾਨੂੰ 10,000 ਰੁਪਇਆ ਕੋਟ ਪੈਂਟ ਤੇ ਖਰਚਣਾ ਪੈਣਾ, ਬਿਲਕੁਲ ਨਹੀਂ ਖਰਚਣਾ ਪੈਣਾ। ਬੁੱਟਰ ਰੋਡ Qadian Matu Shree Dastar ਦੇ ਸਟੋਰ ਤੇ ਆ ਜਾਓ। ਇਦਾਂ ਦੇ 10-10 ਹਜ਼ਾਰ ਵਾਲੇ ਕੋਟ ਪੈਂਟ ਉਹ ਸਿਰਫ 2995 ਚ ਲੈ ਜਾਓ। ਜਿਹੜਾ 15-16 ਹਜ਼ਾਰ ਰੁਪਏ ਦਾ ਬਾਜ਼ਾਰ 'ਚ 3 ਪੀਸ ਕੋਟ ਪੈਂਟ ਆ, ਇਹ ਤੁਹਾਨੂੰ ਅਸੀਂ ਦਵਾਂਗੇ ਸਿਰਫ 3760 'ਚ। ਕਿੱਦਾਂ ਹੈ ਕਿ ਨਹੀਂ ਘਰਾ ਸ਼ਹਿਰੀ ਬਾਬੂ, ਜਿੱਦਾਂ ਕਿਸੇ ਐਮਐਲਏ ਦਾ ਮੁੰਡਾ ਹੁੰਦਾ, ਕਿਸੇ ਤਗੜੇ ਡਾਕਟਰ ਦਾ ਮੁੰਡਾ ਹੁੰਦਾ, ਉਦਾਂ ਦੇ ਹੈਵੀ ਹੈਵੀ ਕੋਟ ਪੈਂਟ ਸਾਡੇ ਕੋਲ ਹੈਗੇ ਆ। ਜਿੱਦਾਂ ਦਾ ਡਿਜ਼ਾਈਨ ਤਿਆਰ ਕਰਨਾ ਕਰਾ ਲਿਓ। ਇਹ ਜਿੱਦਾਂ ਦੀ ਚੀਜ਼ ਤੁਸੀਂ ਕਹੋਗੇ ਕਰ ਲਿਓ। ਫੋਟੋ ਤੁਸੀਂ ਇੰਸਟਾਗ੍ਰਾਮ ਤੋਂ ਚੱਕ ਲਿਓ, ਗੂਗਲ ਤੋਂ ਚੱਕ ਲਿਓ, ਫੇਸਬੁੱਕ ਤੋਂ ਲਿਆਓ, ਚੱਕ ਕੇ ਦਵਾਂਗੇ। ਬਾਜ਼ਾਰ 'ਚ ਜਾ ਕੇ ਪਤਾ ਕਰੋ, 3500 ਰੁਪਏ ਤੋਂ ਘੱਟ ਇਹ ਕੁੜਤਾ ਪਜਾਮਾ ਨਹੀਂ ਮਿਲਣਾ। ਸਾਡੇ ਕੋਲ ਆ ਜਾਓ, 1500 ਰੁਪਏ ਦੇ ਵਿੱਚ ਕੁੜਤਾ ਪਜਾਮਾ ਲੈ ਜਾਓ ਸਿਲਾਈ ਕਰਕੇ। ਇਹਦੀ ਆਪਾਂ ਮੁੱਲ ਦੀ ਗੱਲ ਕਰ ਲਈਏ ਤਾਂ 18, 19, 20 ਹਜ਼ਾਰ ਤੋਂ ਘੱਟ ਕੋਈ ਸ਼ੇਰਵਾਨੀ ਨਹੀਂ ਦਿੰਦਾ। ਸਾਡੇ ਕੋਲ ਆ ਜਾਓ, 6500 ਰੁਪਏ 'ਚ ਸ਼ੇਰਵਾਨੀ ਸਟਿਚ ਕਰਕੇ ਲੈ ਜਾਓ। ਜਿਹੜੇ ਸ਼ਹਿਰਾਂ ਵਾਲੇ ਭਰਾ, ਦੇਖੋ ਤੁਹਾਡੇ ਲਈ ਜੋਧਪੁਰੀ ਕਿੰਨੇ ਸੋਹਣੇ ਸੋਹਣੇ ਆ। ਦੇਖੋ, ਇਦਾਂ ਦੀਆਂ ਚੀਜ਼ਾਂ ਜੋ ਫੋਟੋਆਂ ਤੇ ਦੇਖ ਰਹੇ ਹੋ ਬਣਾਵਾਂਗੇ। ਜਿਹੜੇ ਮਾਡਰਨ ਮੁੰਡੇ ਆ, ਕੋਟ ਪੈਂਟ ਤੁਸੀਂ ਇਦਾਂ ਦੇ ਬਣਾਉਣੇ ਆ, ਦੇਖੋ ਮਤਲਬ ਜਿੱਦਾਂ ਦੀ ਮਰਜ਼ੀ ਦਿਓ, ਟੌਰ ਤੁਹਾਡੀ ਕੱਢਣੀ ਆ, ਵਿਆਹ ਸ਼ਾਦੀ ਦੇ ਵਿੱਚ ਪੂਰੀ ਰੌਣਕ ਲਾ ਦਿਆਂਗੇ। ਉਹ ਤੁਸੀਂ 60 60 70 70 ਹਜ਼ਾਰ ਰੁਪਇਆ ਖਰਚੇ ਹੋਣੇ ਹੋ, ਪਰ ਸਾਡੇ ਕੋਲ ਆ ਜਾਓ, 70,000 ਵਾਲਾ ਕੱਪੜਾ ਅਸੀਂ ਤੁਹਾਨੂੰ 25 30 ਹਜ਼ਾਰ ਚ ਦੇਣਾ। ਘਰ ਵਾਲਾ ਦੇ ਘਰ ਵਾਲੀ ਇਦਾਂ ਟੌਰਾਂ ਕੱਢ ਕੇ ਵਿਆਹਾਂ ਤੇ ਜਾਊਗੀ। ਸਾਡੇ ਕੋਲ ਕੋਟ ਪੈਂਟ ਕੁੜਤੇ ਪਜਾਮੇ ਹੈਗੇ ਆ, ਸਾਡੇ ਕੋਲ ਸੂਟ ਵੀ ਆ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸ, ਮਤਲਬ ਫੈਮਿਲੀ ਕੰਪਲੀਟ ਸ਼ੋਰੂਮ ਆ ਜੀ। ਸੋ ਲਓ ਵੀ ਮੁੰਡੇ, ਹੁਣ ਵਿਆਹਾਂ ਸ਼ਾਦੀਆਂ ਪਾਰਟੀਆਂ ਜਾਗੋ ਤੇ ਜਾਣ ਦੀ ਤਿਆਰੀ ਕਰ ਲਓ। ਹੁਣ ਪੁਰਾਣੇ ਕੱਪੜੇ ਪਾ ਕੇ ਨਹੀਂ ਜਾਣਾ, ਹੁਣ ਤੁਸੀਂ ਨਵੇਂ ਕੋਟ ਪੈਂਟ ਪਾ ਕੇ ਜਾਓਗੇ। ਹੁਣ ਟੈਨਸ਼ਨ ਲੈਣ ਦੀ ਲੋੜ ਨਹੀਂ ਵੇਖਣਾ ਨਹੀਂ ਸਾਨੂੰ 10,000 ਰੁਪਇਆ ਕੋਟ ਪੈਂਟ ਤੇ ਖਰਚਣਾ ਪੈਣਾ, ਬਿਲਕੁਲ ਨਹੀਂ ਖਰਚਣਾ ਪੈਣਾ। ਬੁੱਟਰ ਰੋਡ Qadian Matu Shree Dastar ਦੇ ਸਟੋਰ ਤੇ ਆ ਜਾਓ। ਇਦਾਂ ਦੇ 10-10 ਹਜ਼ਾਰ ਵਾਲੇ ਕੋਟ ਪੈਂਟ ਉਹ ਸਿਰਫ 2995 ਚ ਲੈ ਜਾਓ। ਮੈਂ ਚੈਲੰਜ ਕਰਦਾ, ਕਿਸੇ ਦਰਜੀ ਨੂੰ ਜਾ ਕੇ ਪੁੱਛੋ, ਇਹਦੀ ਸਿਲਾਈ ਬਾਜ਼ਾਰ 'ਚ 4000 ਰੁਪਇਆ ਇਕੱਲੀ ਸਿਲਾਈ ਆ। ਅਸੀਂ ਤੁਹਾਨੂੰ 2995 ਦੇਵਾਂਗੇ 2 ਪੀਸ ਕੋਟ ਪੈਂਟ। ਆਹ ਦੇਖੋ, ਜਿਹੜਾ 15-16 ਹਜ਼ਾਰ ਰੁਪਏ ਦਾ ਬਾਜ਼ਾਰ 'ਚ 3 ਪੀਸ ਕੋਟ ਪੈਂਟ ਆ, ਇਹ ਤੁਹਾਨੂੰ ਅਸੀਂ ਦਵਾਂਗੇ ਸਿਰਫ 3760 'ਚ। ਇਹਦੀ ਸਿਲਾਈ 5000 ਰੁਪਇਆ ਬਾਜ਼ਾਰ 'ਚ ਆ, ਪਰ ਕੱਪੜਾ ਵੀ ਸਾਡਾ, ਸਿਲਾਈ ਵੀ ਸਾਡੀ, ਉਹ ਟੇਲਰ ਬੜੇ ਚੰਗੇ ਆ, ਨਾਪ ਤੁਹਾਡਾ ਦਵਾਂਗੇ ਨਾਪ ਕੇ। 3760 ਦੇ ਵਿੱਚ ਲੈ ਜਾਓ ਸਿਲਾਈ ਕਰਕੇ। ਹੁਣ ਆਹ ਦੇਖੋ ਕਿੱਦਾਂ ਹੈ ਕਿ ਨਹੀਂ ਘਰਾ ਸ਼ਹਿਰੀ ਬਾਬੂ, ਜਿੱਦਾਂ ਕਿਸੇ ਐਮਐਲਏ ਦਾ ਮੁੰਡਾ ਹੁੰਦਾ, ਕਿਸੇ ਤਗੜੇ ਡਾਕਟਰ ਦਾ ਮੁੰਡਾ ਹੁੰਦਾ, ਉਦਾਂ ਦੇ ਹੈਵੀ ਹੈਵੀ ਕੋਟ ਪੈਂਟ ਸਾਡੇ ਕੋਲ ਹੈਗੇ ਆ। ਜਿੱਦਾਂ ਦਾ ਡਿਜ਼ਾਈਨ ਤਿਆਰ ਕਰਨਾ ਕਰਾ ਲਿਓ। ਆ ਜੇਬਾਂ ਜੂਬਾਂ ਲਾਉਣੀਆਂ, ਇਹ ਜਿੱਦਾਂ ਦੀ ਚੀਜ਼ ਤੁਸੀਂ ਕਹੋਗੇ ਕਰ ਲਿਓ। ਫੋਟੋ ਤੁਸੀਂ ਇੰਸਟਾਗ੍ਰਾਮ ਤੋਂ ਚੱਕ ਲਿਓ, ਗੂਗਲ ਤੋਂ ਚੱਕ ਲਿਓ, ਫੇਸਬੁੱਕ ਤੋਂ ਲਿਆਓ, ਚੱਕ ਕੇ ਦਵਾਂਗੇ। ਦੇਖੋ, ਕਾਲੇ ਰੰਗ ਦਾ ਕੁੜਤਾ ਪਜਾਮਾ ਕਿੱਦਾਂ ਕੱਢੀ ਕਿ ਨਹੀਂ ਕੱਢੀ ਟੌਰ। ਮਤਲਬ ਕੁੜਤੇ ਪਜਾਮੇ ਦੇ ਵਿੱਚ ਸਾਡੇ ਕੋਲ ਬਹੁਤ ਸਾਰੀਆਂ ਵੈਰਾਈਟੀਆਂ। ਬਾਜ਼ਾਰ 'ਚ ਜਾ ਕੇ ਪਤਾ ਕਰੋ, 3500 ਰੁਪਏ ਤੋਂ ਘੱਟ ਇਹ ਕੁੜਤਾ ਪਜਾਮਾ ਨਹੀਂ ਮਿਲਣਾ। ਸਾਡੇ ਕੋਲ ਆ ਜਾਓ, 1500 ਰੁਪਏ ਦੇ ਵਿੱਚ ਕੁੜਤਾ ਪਜਾਮਾ ਲੈ ਜਾਓ ਸਿਲਾਈ ਕਰਕੇ। ਬਾਰ-ਬਾਰ ਕਹਿ ਰਹੇ ਸਿਲਾਈ ਕਰਕੇ। ਵੈਸੇ ਸਾਡੇ ਕੋਲ 700 ਦਾ ਕੁੜਤਾ ਪਜਾਮਾ ਸ਼ੁਰੂ ਆ। ਜੇ ਆਪਾਂ ਲੈਣੀਆਂ ਬਾਸਕਟਾਂ, ਦੇਖੋ ਬਾਸਕਟਾਂ ਦੇ ਵਿੱਚ ਡਿਜ਼ਾਈਨ ਕਿੰਨੇ ਆ। ਸ਼ੇਰਵਾਨੀ ਦਾ ਕਿੰਨੇ ਕਿਰਾਇਆ, 10,000 ਰੁਪਇਆ ਕਿਰਾਇਆ ਚੱਲਦਾ ਬਾਜ਼ਾਰ 'ਚ। ਇਹਦੀ ਆਪਾਂ ਮੁੱਲ ਦੀ ਗੱਲ ਕਰ ਲਈਏ ਤਾਂ 18, 19, 20,000 ਤੋਂ ਘੱਟ ਕੋਈ ਸ਼ੇਰਵਾਨੀ ਨਹੀਂ ਦਿੰਦਾ। ਸਾਡੇ ਕੋਲ ਆ ਜਾਓ, 6500 ਰੁਪਏ 'ਚ ਸ਼ੇਰਵਾਨੀ ਸਟਿਚ ਕਰਕੇ ਲੈ ਜਾਓ। ਆਉਣਾ ਕਿੱਥੇ ਆ? Matu Shree Dastar, ਬੁੱਟਰ ਰੋਡ Qadian. ਫਾਇਦੇ ਹੋ ਰਹੇ ਆ ਬਹੁਤ ਵੱਡੇ। ਬਾਈ ਜੀ, 2995 ਦਾ ਐਲਾਨ ਤਾਂ ਕਰਤਾ। ਉਹ ਮੈਨੂੰ ਦੱਸੋ, ਕੱਪੜਾ ਵਧੀਆ, ਇਹਦੇ ਵਿੱਚ ਰੰਗ ਰੁੰਗ ਹੈਗੇ ਸਾਰੇ?
ਭਾਜੀ, ਸਾਡੇ ਕੋਲ ਵੈਰਾਈਟੀ ਬੜੀ ਹੈਗੀ ਹੈ, ਰੰਗ ਤੁਹਾਨੂੰ ਬਹੁਤ ਮਿਲ ਜਾਣਗੇ। ਸਾਰੇ ਰੰਗ ਤੁਹਾਡੇ ਅੱਗੇ ਡਿਸਪਲੇ ਕੀਤੇ ਹੋਏ ਆ। ਕਲਰਾਂ ਦੀ ਸਾਡੇ ਕੋਲ ਕੋਈ ਕਮੀ ਨਹੀਂ, ਕੱਪੜੇ ਦਾ ਕੋਈ ਲਾਮਾ ਨਹੀਂ। ਇੱਕ ਵਾਰੀ Matu Shree Dastar ਵਿਜ਼ਿਟ ਕਰੋ, ਤੁਹਾਨੂੰ ਫੈਬਰਿਕ ਐਡਾ ਵਧੀਆ ਲੱਗਦਾ, ਤੁਸੀਂ ਦੂਜੀ ਵਾਰੀ ਫੇਰ ਆਓਗੇ। ਇੱਕ ਵਾਰੀ ਦੇਖੋ, ਇਹਨਾਂ 'ਚ ਕਲਰ ਦੇਖੋ ਕਿੱਡੇ ਪਿਆਰੇ ਬਣੇ ਹੋਏ ਆ। ਆਹ ਕਾਪੀਆਂ ਕੈਟਾਲੌਗ ਬਣੀ ਆ, ਜਿੱਦਾਂ ਦਾ ਡਿਜ਼ਾਈਨ ਕਹੋਗੇ ਤੁਹਾਨੂੰ ਮਿਲੇਗਾ।
ਉਹ ਭਰਾਵੋ, ਇੱਧਰ ਦੇਖੋ, ਇੱਧਰ ਜਿਹੜੇ ਸ਼ਹਿਰਾਂ ਵਾਲੇ ਭਰਾ ਦੇਖੋ, ਤੁਹਾਡੇ ਲਈ ਜੋਧਪੁਰੀ ਕਿੰਨੇ ਸੋਹਣੇ ਸੋਹਣੇ ਆ। ਦੇਖੋ, ਇਦਾਂ ਦੀਆਂ ਚੀਜ਼ਾਂ ਜੋ ਫੋਟੋਆਂ ਦੇ ਦੇਖ ਰਹੇ ਹੋ ਬਣਾਵਾਂਗੇ। ਜਿਹੜੇ ਮਾਡਰਨ ਮੁੰਡੇ ਆ, ਕੋਟ ਪੈਂਟ ਤੁਸੀਂ ਇਦਾਂ ਦੇ ਬਣਾਉਣੇ ਆ, ਦੇਖੋ ਮਤਲਬ ਜਿੱਦਾਂ ਦੀ ਮਰਜ਼ੀ ਦਿਓ, ਟੌਰ ਤੁਹਾਡੀ ਕੱਢਣੀ ਆ, ਵਿਆਹ ਸ਼ਾਦੀ ਦੇ ਵਿੱਚ ਪੂਰੀ ਰੌਣਕ ਲਾ ਦਿਆਂਗੇ। ਜਿਹੜੇ ਤੁਸੀਂ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ ਬਾਜ਼ਾਰ 'ਚ ਜਾਂਦੇ ਹੋ, ਉਹ ਤੁਸੀਂ 60 60, 70 70 ਹਜ਼ਾਰ ਰੁਪਇਆ ਖਰਚੇ ਹੋਣੇ ਹੋ, ਪਰ ਸਾਡੇ ਕੋਲ ਆ ਜਾਓ, 70,000 ਵਾਲਾ ਕੱਪੜਾ ਅਸੀਂ ਤੁਹਾਨੂੰ 25 30 ਹਜ਼ਾਰ 'ਚ ਦੇਣਾ, ਕਿਉਂਕਿ ਰੇਟ ਸਾਡੇ ਘੱਟ ਆ, ਕੁਆਲਿਟੀ ਵੈਰਾਈਟੀ ਵੱਧ ਆ। ਜਿਹੜੇ ਮੁੰਡੇ ਦਾ ਵਿਆਹ ਆ, ਘੋੜੀ ਦੇ ਉੱਤੇ ਸਜਾ ਕੇ ਬਿਠਾਵਾਂਗੇ, ਟੌਰ ਕੱਢ ਕੇ ਬਿਠਾਵਾਂਗੇ। ਉਹ ਮੂਵੀ ਵਾਲਿਆਂ ਨੇ ਮੂਵੀ ਬਣਾਉਣੀ ਆ, ਫੋਟੋਆਂ ਵੀ ਖਿੱਚਣੀਆਂ, ਫੋਟੋ ਵੀ ਸੋਹਣੀ ਆਊਗੀ। ਆ ਤੁਸੀਂ ਕੰਟਰਾਸਟ ਬਣਾਉਣਾ ਹੈਗਾ, ਪੈਂਟ ਕੋਈ ਹੋਰ, ਬਲੇਜ਼ਰ ਕੋਈ ਹੋਰ, ਉਹ ਵੀ ਬਣ ਜੂਗੀ। ਜੋਧਪੁਰੀ ਕੰਟਰਾਸਟ ਬਣਨਾ, ਉਹ ਵੀ ਬਣ ਜੂਗੀ। ਉਹ ਰੂਹ ਤੁਹਾਡੀ ਪੂਰੀ ਕਰ ਦੇਣੀ ਆ ਆਪਾਂ। ਆਹ ਦੇਖੋ, ਇਦਾਂ ਦੀਆਂ ਚੀਜ਼ਾਂ ਦਿੱਲੀ ਬੰਬੇ ਵਾਲੇ ਮਾਡਲ ਦੇਖੇ ਆ, ਐਕਟਰ ਦੇਖਿਆ, ਉਦਾਂ ਘਰ ਵਾਲਾ ਤੇ ਘਰ ਵਾਲੀ ਇਦਾਂ ਟੌਰਾਂ ਕੱਢ ਕੇ ਵਿਆਹਾਂ ਤੇ ਜਾਊਗੀ। ਸਾਡੇ ਕੋਲ ਕੋਟ ਪੈਂਟ, ਕੁੜਤੇ ਪਜਾਮੇ ਹੈਗੇ ਆ, ਸਾਡੇ ਕੋਲ ਸੂਟ ਵੀ ਆ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸ, ਮਤਲਬ ਫੈਮਿਲੀ ਕੰਪਲੀਟ ਸ਼ੋਰੂਮ ਆ ਜੀ। ਛੇਤੀ ਆ ਜਾਓ, ਵੱਡੇ ਫਾਇਦੇ। ਬਾਈ ਜੀ, 2995 ਤੁਸੀਂ ਕਹਿੰਦੇ ਹੋ?
ਹਾਂਜੀ ਬਾਈ ਜੀ, ਕਹਿੰਦੇ ਆ, ਕਹਿੰਦੇ ਆ।
3760 ਵੀ ਉਦੋਂ ਉੱਪਰ ਵੀ ਹੈਗੇ ਰੇਟ ਲਗਜ਼ਰੀ ਕੋਟ ਪੈਂਟ।
ਹਾਂਜੀ, ਸਾਡੇ ਹੋਰ ਵੀ ਹੈਗੇ ਆ ਬਾਈ ਜੀ। ਅੱਗੇ ਦੇਖੋ, ਕਾਫੀ ਵੈਰਾਈਟੀ ਹੈਗੀ ਆ। ਇਹਨਾਂ 'ਚ ਆਪਣੇ ਮਰਜ਼ੀ ਦਾ ਡਿਜ਼ਾਈਨ, ਜਿੱਦਾਂ ਦਾ ਮਰਜ਼ੀ ਤੁਸੀਂ ਕਹੋਗੇ, ਕਲਰ ਤੁਹਾਨੂੰ ਦੇ ਜਾਗੇ। ਜਿੱਦਾਂ ਦੇ ਤੁਸੀਂ ਡਿਜ਼ਾਈਨ ਕਹੋਗੇ, ਤੁਹਾਨੂੰ ਬਣਾ ਕੇ ਦਵਾਂਗੇ। ਟੇਲਰ ਸਾਡੇ ਆਪ ਦੇ ਆ, ਬਸ ਤੁਸੀਂ ਸਟਿਚਿੰਗ ਕਰਨੀ ਹੈ, ਤੁਹਾਡੇ ਸਾਹਮਣੇ ਆਪਾਂ ਤੁਹਾਨੂੰ ਬਣਾ ਕੇ ਦਵਾਂਗੇ।
ਦੇਖੋ, 2995 ਸ਼ੁਰੂ ਆ, ਉਦੋਂ ਉੱਪਰ ਜਿੱਦਾਂ ਦੀ ਚੀਜ਼ ਲੈਣੀ ਲੈ ਜਾਓ। ਚੈੱਕ ਲੈਣਾ ਚੈੱਕ ਲੈ ਜਾਓ, ਲਾਈਨਾਂ ਨਾਲ ਲੈਣਾ ਲਾਈਨਾਂ ਨਾਲ ਲੈ ਜਾਓ। ਜਿਹੜੇ 25 25 ਹਜ਼ਾਰ ਦੇ ਬਾਜ਼ਾਰ 'ਚ ਅਸੀਂ 5-7 ਹਜ਼ਾਰ 'ਚ ਕੋਟ ਪੈਂਟ ਦੇ ਦੇਣੇ ਆ। ਹੁਣ ਆਹ ਕੁੜਤੇ ਪਜਾਮੇ ਦੇਖੋ, ਪਿੰਡਾਂ ਦੇ ਵਿੱਚ ਵੋਟਾਂ ਵੀ ਸ਼ੁਰੂ ਹੋ ਗਈਆਂ ਸਰਪੰਚੀ ਪੰਚੀ ਦੀਆਂ। ਉਹ ਤੁਸੀਂ ਲੰਬੜਦਾਰ ਵੀ ਹੋਣੇ ਆ, ਉਹ ਤੁਸੀਂ ਜਾਗੋਆਂ ਤੇ ਵੀ ਜਾਣਾ, ਐਮਐਲਏ ਮੰਤਰੀ ਵੀ ਆ। ਵਾਈਟ ਰੰਗ ਦੇ ਕੁੜਤੇ ਪਜਾਮੇ ਦੇਖੋ ਚੀਜ਼ਾਂ ਕਿੰਨੀਆਂ। ਹੁਣ ਆ ਜਾਓ, ਤੁਹਾਡਾ ਹੋਰ ਇੱਕ ਖੋਲਾਂ ਤੁਹਾਡਾ ਭੇਤ ਦੁਕਾਨਦਾਰਾਂ ਦਾ। ਆਹ ਜਿਹੜਾ ਕੁੜਤਾ ਪਜਾਮਾ ਆ, ਬਾਜ਼ਾਰ ਦੇ ਵਿੱਚ 15-1700 ਤੋਂ ਘੱਟ ਨਹੀਂ ਦਿੰਦਾ। ਸਾਡੇ ਕੋਲ 700 ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਹੋ ਜਾਂਦਾ, ਉਦੋਂ ਉੱਪਰ ਜਿੱਦਾਂ ਦੀ ਮਰਜ਼ੀ ਵੈਰਾਈਟੀ। ਬਾਈ ਜੀ, ਕਿੰਨੇ ਕੁ ਤਰ੍ਹਾਂ ਦੀ ਵੈਰਾਈਟੀ, ਕਿੰਨੇ ਬ੍ਰਾਂਡ ਹੈਗੇ ਆ?
ਬਾਈ ਜੀ, ਸਾਡੇ ਕੋਲ ਮਾਝੇ ਦੀ ਧਰਤੀ ਤੇ ਆ ਜਾਓ ਇੱਕ ਵਾਰੀ। ਜਿਹੜੇ ਲੀਡਰ ਚਾਹਵਾਨ ਨੇ ਚਿੱਟੇ ਕੁੜਤੇ ਪਜਾਮੇ ਦੇ, ਸਾਡੇ ਕੋਲ ਕਲਰ ਡਿਜ਼ਾਈਨ ਇਹਨਾਂ ਤੋਂ ਰਾਈਟ ਵੀ ਤੁਹਾਨੂੰ ਮਿਲ ਜਾਏਗਾ। ਪੇਪਰ ਐਡਾ ਵਧੀਆ ਮਿਲੇਗਾ ਤੁਹਾਨੂੰ ਕੋਟਨ। ਇਹਦੇ 'ਚ ਆਪਣਾ 700 ਰੁਪਏ ਦਾ ਕੁੜਤਾ ਪਜਾਮਾ ਮਿਲੇਗਾ ਤੁਹਾਨੂੰ ਕਲਰਫੁੱਲ, ਇਹਨਾਂ ਡਿਜ਼ਾਈਨ ਤੁਹਾਨੂੰ ਸਾਰੇ ਮਿਲਣਗੇ।
ਦੇਖੋ ਜੀ, ਸਾਡੇ ਕੋਲ 700 ਰੁਪਏ ਦਾ ਕੁੜਤਾ ਪਜਾਮਾ ਸ਼ੁਰੂ ਆ। ਆਹ ਤੁਹਾਨੂੰ 1500 ਰੁਪਏ ਦਾ ਦਵਾਂਗੇ, ਆਹ 2000 ਰੁਪਏ ਦਾ ਦਵਾਂਗੇ, ਆਹ ਤੁਹਾਨੂੰ ਦਵਾਂਗੇ 2500, 3000 ਦਾ। ਜਿਹੜਾ ਬਾਜ਼ਾਰ 'ਚ 8-8000, 7-7000 ਜਿਹੜੇ ਤਕੜੇ ਕੱਪੜੇ ਦੇ ਲਾਉਣੇ ਹੋ, ਅਸੀਂ ਤੁਹਾਨੂੰ 3000 'ਚ ਦਵਾਂਗੇ। ਉਧਰੋਂ ਕੈਮਰਾ ਮਾਰ ਦਿਓ, ਦੇਖੋ ਰੰਗ ਕਿੰਨੇ ਆ ਕੁੜਤੇ ਪਜਾਮਿਆਂ 'ਚ, ਜਿੱਡਾ ਮਰਜ਼ੀ ਰੰਗ ਤੁਸੀਂ ਲੈ ਜਾਓ। ਸੋ ਕੁੜਤੇ ਪਜਾਮੇ ਦਾ ਹੈਗੇ ਆ। ਦੇਖੋ, ਜਿਨ੍ਹਾਂ ਨੇ ਲੌਂਗ ਕੋਟ ਪਾਉਣੇ ਆ, ਮੋਰੇ ਠੰਡ ਆ, ਲੌਂਗ ਕੋਟ 'ਚ ਵੈਰਾਈਟੀ ਬੜੀ ਆ। ਬਲੇਜ਼ਰ ਤੁਸੀਂ ਪਾਉਣੇ ਹੋ, ਅਫਸਰ ਸਾਹਿਬਾਨ ਸਾਡੇ ਆ ਜਾਂ ਮੁੰਡੇ ਖੁੰਡੇ ਜਿਨ੍ਹਾਂ ਨੇ ਜੀਨ ਦੀਆਂ ਪੈਂਟਾਂ ਨਾਲ ਪਾਉਣੇ ਆ, ਸਾਡੇ ਕੋਲ ਬਲੇਜ਼ਰ 'ਚ ਬਹੁਤ ਵੈਰਾਈਟੀ ਆ। ਸਾਡੇ ਕੋਲ 6500, 7000 ਤੋਂ ਸ਼ੇਰਵਾਨੀ ਸ਼ੁਰੂ ਹੋ ਜਾਂਦੀ ਆ। ਆਹ ਹੁਣ ਤੁਸੀਂ ਡਿਜ਼ਾਈਨ ਚੈੱਕ ਕਰ ਲਓ ਸ਼ੇਰਵਾਨੀ ਦੇ। ਆਹ ਦੇਖੋ, ਮੈਂ ਕਿਹਾ ਰੂਹ ਖੁਸ਼ ਹੋ ਜਾਣੀ ਆ। ਜਿਹੜੀਆਂ ਫੋਟੋਆਂ ਤੁਹਾਨੂੰ ਦਿਖਾ ਰਹੇ ਆ, ਇਦਾਂ ਦੇ ਪੀਸ ਤੁਹਾਨੂੰ ਤਿਆਰ ਕਰ ਦੇਣੇ ਆ। ਟੇਲਰ ਬੜੇ ਚੰਗੇ ਆ ਸਾਡੇ ਕੋਲ। ਹੁਣ 20-20 ਹਜ਼ਾਰ ਰੁਪਏ ਦੀ ਸ਼ੇਰਵਾਨੀ ਲੈਣ ਦੀ ਲੋੜ ਨਹੀਂ, 7-8 ਹਜ਼ਾਰ ਸਾਡੇ ਕੋਲ ਲੈ ਜਾਓ, ਪੂਰਾ ਤਿਆਰ ਬਰ ਤਿਆਰ ਕਰ ਦਾਂਗੇ। ਬਾਈ ਜੀ, ਫਾਦਰ ਐਂਡ ਸਨ ਨੇ ਜੇ ਸੇਮ ਕਨਸੈਪਟ ਬਣਾਉਣਾ, ਚਾਹੇ ਕੋਟ ਪੈਂਟ ਚਾਹੇ ਕੁੜਤੇ ਪਜਾਮੇ, ਉਹਦੇ ਵਿੱਚ ਵੀ ਤੁਸੀਂ ਸੇਮ ਤਿਆਰ ਕਰ ਦਿੰਦੇ ਹੋ?
ਅਸੀਂ ਸੇਮ ਤਿਆਰ ਕਰਾ ਕੇ ਦੇਵਾਂਗੇ। ਸਾਡੇ ਖੁਦ ਦੇ ਟੇਲਰ ਹੈਗੇ, ਜਿੱਦਾਂ ਦਾ ਡਿਜ਼ਾਈਨ ਤੁਸੀਂ ਕਹੋਗੇ ਤੁਹਾਨੂੰ ਤਿਆਰ ਕਰਾ ਕੇ ਦੇਵਾਂਗੇ। ਮਾਰਕੀਟ 'ਚ ਲੁੱਟ ਕਰਾਉਣ ਦੀ ਲੋੜ ਨਹੀਂ ਹੈਗੀ ਤੁਹਾਨੂੰ। Matu Shree Dastar ਤੇ ਆ ਜਾਓ, ਤੁਹਾਡੇ ਫਾਇਦੇ ਕਰਕੇ ਭੇਜਾਂਗੇ।
ਆਹ ਦੇਖੋ ਸ਼ੇਰਵਾਨੀਆਂ 'ਚ ਡਿਜ਼ਾਈਨ ਕਿੰਨੇ ਆ। ਆਹ ਦੇਖੋ ਜੀ, ਤੁਸੀਂ ਜਾਗੋਆਂ ਤੇ ਵੀ ਜਾਣਾ ਆ। ਆਹ ਦੇਖੋ ਡਿਜ਼ਾਈਨਰ ਤੁਸੀਂ ਕੁੜਤੇ ਪਜਾਮੇ ਬਣਾਉਣੇ ਆ। ਇੱਥੇ ਆਉਣ ਦਾ ਫਾਇਦਾ ਕੀ ਆ? ਤੁਸੀਂ ਇੱਕ ਨਾਲ ਦੇ 5-5 ਬਣਾ ਲਓ, 10-10 ਬਣਾ ਲਓ, 20 ਵੀ ਬਣਾ ਲਓ, ਤੁਸੀਂ ਪੂਰਾ ਕਨਸੈਪਟ ਤਿਆਰ ਕਰਨਾ ਉਹ ਵੀ ਕਰਕੇ ਦਵਾਂਗੇ। ਰੇਟ ਬਹੁਤ ਘੱਟ ਆ, ਟੇਲਰ ਸਾਡੇ ਆਪਣੇ ਆ, ਟੌਪ ਦੀ ਕੁਆਲਿਟੀ, ਲੁੱਟ ਬੰਦ। ਹੁਣ ਆ ਜਾਓ। ਸੋ ਆਹ ਦੇਖੋ ਜੀ, ਪੱਗਾਂ ਬੰਨਣ ਵਾਲੇ ਸ਼ੌਕੀਨ ਭਰਾਵਾਂ ਲਈ ਵੀ ਰੌਣਕਾਂ ਲੱਗ ਗਈਆਂ Matu Shree Dastar ਤੇ। ਸਭ ਤੋਂ ਵੱਡਾ ਬ੍ਰਾਂਡ Matu Shree Dastar, ਅਸਲ ਰੰਗ ਸਰਦਾਰੀ ਦੇ। ਸਾਡੇ ਕੋਲ 550 ਤੋਂ ਵੱਧ ਰੰਗ ਆ। ਰੰਗ ਫੇਡ ਹੋ ਜਾਵੇ, ਡੱਬ ਪੈ ਜਾਵੇ, ਗਾਰੰਟੀ ਪੂਰੀ ਆ, ਬਦਲ ਕੇ ਨਵੀਂ ਦਵਾਂਗੇ। ਰੂਬੀਆ ਪੱਗ ਲੈ ਜਾਓ, ਫੁੱਲ ਵੈਲ ਲੈ ਜਾਓ, ਜਿੱਦਾਂ ਦੇ ਮਰਜ਼ੀ ਰੰਗ ਲੈ ਜਾਓ। ਦੇਖੋ ਪੱਗਾਂ ਦੇ ਨਾਲ ਮੈਚ ਕਰਕੇ ਟਾਈਆਂ ਵੀ ਸਾਡੇ ਕੋਲੋਂ ਲੈ ਜਾਓ। ਟਾਈਆਂ ਦੇ ਵਿੱਚ ਦੇਖੋ ਕੁਆਲਿਟੀ ਦੇਖੋ, ਹੈ ਕਿ ਨਹੀਂ ਰਾਜਾ ਸਟਾਈਲ। ਦੇਖੋ ਪੂਰਾ ਪੈਕਿੰਗ ਦੇਖੋ ਕਿੰਨੀ ਸੋਹਣੀ ਆ। ਆਹ ਦੇਖੋ ਕਿੰਨਾ ਸੋਹਣਾ ਬਾਕਸ ਲੱਗਾ, ਟਾਈ ਦੀ ਬਹੁਤ ਸੋਹਣੀ ਆ। ਬਾਜ਼ਾਰ ਜਾ ਕੇ ਟਾਈ ਲਾਉਂਗੇ ਤਾਂ 2000 ਦੀ ਮਿਲਣੀ, ਤਾਂ ਪੂਰੀ ਪੈਕਿੰਗ ਕੀਤੀ ਹੋਈ। ਸਾਡੇ ਕੋਲ ਸਿਰਫ 450 ਚ ਦਵਾਂਗੇ। ਜਿੱਦਾਂ ਮਰਜ਼ੀ ਮੈਚ ਕਰ ਲਓ। ਤੁਸੀਂ ਦਮਾਲੇ ਸਿਉਂਦੇ ਹੋ, ਦਮਾਲਿਆਂ ਦੇ ਵਿੱਚ ਸਾਡੇ ਕੋਲ ਬਹੁਤ ਸੋਹਣੇ ਸੋਹਣੇ ਰੰਗ ਹੈਗੇ ਆ, ਕੱਪੜੇ ਹੈਗੇ ਆ, ਮੈਚ ਕਰਕੇ ਤੁਸੀਂ ਲੈ ਜਾਓ। ਬਾਈ ਜੀ, ਲਾਈਨ ਦਾ ਕੱਪੜਾ ਆਪਣੇ ਕੋਲ ਹੈਗਾ?
ਬਾਈ ਜੀ, ਮਿਲ ਜੇਗਾ। ਲਾਈਨਿੰਗ ਦਾ ਕੱਪੜਾ ਆਪਣੇ ਕੋਲ 40 ਰੁਪਏ ਤੋਂ ਸਟਾਰਟ ਹੋਵੇਗਾ। ਕੱਪੜਾ ਬਹੁਤ ਪਿਆਰਾ ਮਿਲੇਗਾ ਤੁਹਾਨੂੰ। ਤੁਹਾਨੂੰ ਉਹਦੇ ਫੈਬਰਿਕ ਦਿਖਾ ਦਿੰਨੇ ਆ।
ਸੋ ਬਾਈ ਜੀ, ਆਪਣੇ ਕੋਲ ਲਾਈਨ ਦਾ ਕੱਪੜਾ ਹੈਗਾ?
ਮਿਲ ਜੇਗਾ ਬਾਈ ਜੀ, ਆਪਣੇ ਕੋਲ 40 ਰੁਪਏ ਮੀਟਰ ਵਾਲਾ ਕੱਪੜਾ ਸਟਾਰਟਿੰਗ ਹੁੰਦਾ। ਕੱਪੜਾ ਬਹੁਤ ਪਿਆਰਾ ਮਿਲੇਗਾ, ਕੱਪੜੇ ਦੀ ਕੋਈ ਲਾਮੀ, ਕੋਈ ਗਾਰੰਟੀ ਨਹੀਂ ਮਿਲੇਗੀ ਤੁਹਾਨੂੰ। ਜੋ ਵੀ ਹੈ ਤੁਹਾਡੇ ਹੱਥ ਫੈਬਰਿਕ ਬਹੁਤ ਪਿਆਰਾ ਮਿਲੇਗਾ। ਪੱਗਾਂ ਦੇ ਵਿੱਚ।
ਸੋ ਆ ਜਾਓ ਛੇਤੀ, ਮਤਲਬ ਸਾਰੇ ਪਾਸੇ ਫਾਇਦੇ ਕਰਾਂਗੇ। ਰੰਗਾਂ ਦੀ ਵੀ ਗਾਰੰਟੀ, ਰੇਟਾਂ ਦੀ ਵੀ ਗਾਰੰਟੀ, ਕੁਆਲਿਟੀ ਦੀ ਵੀ ਗਾਰੰਟੀ ਮਿਲਣੀ Matu Shree Dastar, ਬੁੱਟਰ ਰੋਡ Qadian ਤੋਂ ਆ। ਨੰਬਰ ਸਕਰੀਨ ਤੇ ਆ ਭਰਾਵੋ, ਚੱਕ ਲਓ ਸਕੂਟਰ, ਮੋਟਰਸਾਈਕਲ, ਗੱਡੀ, ਕਾਰ, ਥਾਰ, ਉਹ ਭਾਵੇਂ ਬੱਸ 'ਚ ਆ ਜਾਓ, ਸਾਡੇ ਲਈ ਸਾਰੇ ਭਰਾ ਇੱਕੋ ਜਿਹੇ ਆ।
ਆ ਜਾਓ, ਫਾਇਦੇ ਕਰਾਂਗੇ। ਜੇਬਾਂ ਜਿਹੜੇ ਪੈਸੇ ਸਾਡੇ ਵੱਧ ਹਨਾ, ਇਹ ਬਚਾਉਣੇ ਆ ਆਪਾਂ, ਲੁਟਾਉਣੇ ਨਹੀਂ। ਇਹ ਤੁਹਾਡਾ ਫਾਇਦਾ ਇੱਕੋ ਹੀ ਜਗ੍ਹਾ ਹੋਣਾ, Matu Shree Dastar, ਬੁੱਟਰ ਰੋਡ, Qadian. ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Qadian.